ਵੀਰ ਊਠਾਂ ਵਾਲਿਓ ਵੇ, ਪਾਣੀ ਦੀ ਜਦੋਂ ਪਲ ਬਹਿ ਕੇ ਕੌਲਾ ਡੱਕੇ ਚੁਗਦੀ ਦਾ ਜਾਇਓ ਵੇ, ਇੱਕ ਸੁਨੇਹਾ ਲੈ ਗਏ ਹੋ ਖੱਲਿਓ ਮਹਾਰਾਣੀ ਨੂੰ ਆ ਕੇ ਲੈ ਜਾਏ ਖਬਰ ਵੇ ਮੇਰੀ, ਕਹਿ ਦੋ ਮੇਰੇ ਬਾਬਲ ਨੂੰ ਕੌਲਾ ਛਾਤੀ ਵੀ ਦੇ ਨੇ ਤੇਰੀ।
ਲੈ ਹੁਣ ਇਹੀ ਗੱਲ ਪਰੇ। ਨਾ ਨਾ ਨਾ, ਇਹਦੀ ਗੱਲ ਨਹੀਂ।
ਓ ਕੀ ਜ਼ੋਰ, ਕੀ ਜ਼ੋਰ ਜਨਾਨੀ ਦਾ ਵੇ, ਬਾਹੋਂ ਫੜ ਮਹਿਲਾਂ ਚੋਂ ਖੱਡਤੀ।
ਇੱਕਾ ਫਤਿਹਪੁਰ ਦਾ।
ਉਹਦੀ ਤਾਂ ਵੀ ਜੇ ਨੇ ਝੂਠੀ ਤੋਹਮਤ ਲਾ ਕੇ ਛੱਡਤੀ। ਮੇਰੀ ਇੱਕ ਨਾ ਮੰਨੀ ਵੇ, ਮੈਂ ਸੀ ਕੀਤੀ ਮਿੰਨਤ ਬਥੇਰੀ। ਕਹਿ ਦੋ ਮੇਰੇ ਬਾਬਲ ਨੂੰ ਕੌਲਾ ਛਾਤੀ ਚੌਧਰੀਆ ਤੇਰੀ। ਕਹਿੰਦਾ ਲਿਖੀ ਆ ਫੁੱਟ ਗਈ ਮੱਥੇ ਦੀ, ਮੈਂ ਜੰਮ ਪਈ ਮਾੜੇ ਲੇਖ ਲਿਖਾ ਗਏ। ਇੱਕ ਰੋਟੀ ਖਾਤਰ ਵੇ ਦਿਨਾਂ ਕੱਟਦੀ ਗਾਲਾਂ ਖਾ ਗਏ। ਰੇਸ਼ਮ ਤੇ ਸੌਂਦੀ ਦੀ ਕਿਸਮਤ ਆਣ ਦੁੱਖਾਂ ਨੇ ਖੇਰੀ। ਕਹਿ ਦੋ ਮੇਰੇ ਬਾਬਲ ਨੂੰ ਕੌਲਾ ਉਹ ਸ਼ਰਤ ਵਿਜੇ ਨੇ ਤੇਰੀ। ਕੋਈ ਨਜ਼ਰ ਨਾ ਆਉਂਦਾ ਵੇ, ਵੇ ਮੈਨੂੰ ਆਪਣਾ ਵਿੱਚ ਜਮਾਨੇ। ਅੱਜ ਅਰਨਾ ਸ਼ਹਿਰ ਦੀਆਂ ਕੌਲਾਂ ਨੂੰ ਮਾਰਨ ਮਿਹਣੇ ਖਾਨੇ। ਜੋ ਦੇਵ ਸ਼ਰੀਕਿਆਂ ਦਾ, ਉਹਨੇ ਕਿਉਂ ਆਪਣੀ ਨਜ਼ਰ ਵੇ ਫੇਰੀ? ਕਹਿ ਦੋ ਮੇਰੇ ਬਾਬਲ ਨੂੰ ਕੌਲਾ ਛਾਤੀ ਵਿਜੇ ਨੇ ਤੇਰੀ। ਲਿਖੀ ਫੁੱਟ ਗਈ ਮੱਥੇ ਦੀ, ਮੈਂ ਜੰਮ ਪਈ ਮਾੜੇ ਲੇਖ ਲਿਖਾ ਗਏ। ਇੱਕ ਰੋਟੀ ਖਾਤਰ ਵੇ ਦਿਨਾਂ ਕੱਢੀ ਗਾਲਾਂ ਖਾ ਗਏ। ਰੇਸ਼ਮ ਤੇ ਸੌਂਦੀ ਦੀ ਕਿਸਮਤ ਆਣ ਦੁੱਖਾਂ ਨੇ ਖੇਰੀ। ਕਹਿ ਦੋ ਮੇਰੇ ਬਾਬਲ ਨੂੰ ਕੌਲਾ ਛਾਤੀ ਚੌਧਰੀਆ ਤੇਰੀ।